ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। 23 ਅਕਤੂਬਰ 2025 ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਮੈਂ ਤੁਹਾਡਾ ਰਵੀ ਗਰਗ। ਆਪਣਾ ਫੇਸਬੁੱਕ ਪੇਜ ਕਬੱਡੀ ਅਪਡੇਟ, ਇਹਨੂੰ ਫੋਲੋ ਕਰ ਲਓ। YouTube channel ਹੈ ਲਾਈਵ ਕਬੱਡੀ ਅਪਡੇਟ, ਇਹਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੇ ਕੱਪਾਂ ਦੀ ਵਧੇਰੇ ਜਾਣਕਾਰੀ ਮਿਲੀ ਜਾਵੇ, ਫਾਈਨਲ ਰਿਜ਼ਲਟਾਂ ਦੀ ਜਾਣਕਾਰੀ ਮਿਲੀ ਜਾਵੇ, ਕਿਹੜੇ ਪਿੰਡੋਂ ਕਿਹੜੀ ਟੀਮ ਜਿੱਤੀ ਹੈ, ਬੈਸਟ ਪ੍ਰਾਈਜ਼ ਕੀ ਸੀਗਾ, ਕਿੰਨੇ ਕਿੰਨੇ ਨੰਬਰ ਰਹੇ, ਕੌਣ ਕੌਣ ਬੈਸਟ ਆਇਆ, ਕਿਹੜੇ ਕਿਹੜੇ ਉੱਥੇ ਬੁਲਾਰੇ ਸੀਗੇ। ਇਹ ਸਾਰੀ ਜਾਣਕਾਰੀ ਲੈ ਕੇ ਹਾਜ਼ਰ ਹੁੰਨੇ ਹਾਂ ਅਸੀਂ ਤੁਹਾਡੇ ਲਈ। ਬਸ ਤੁਹਾਡੇ ਅੱਗੇ ਇੱਕ ਹੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਫੋਲੋ, ਸ਼ੇਅਰ ਕਰਦੇ ਰਹੋ। ਧੰਨਵਾਦ। ਆਓ ਸ਼ੁਰੂ ਕਰੀਏ 23 ਅਕਤੂਬਰ 2025 ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਪਿੰਡ ਸੱਤੂ ਨੰਗਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਕੱਪ ਦਾ ਫਾਈਨਲ ਰਿਜਲਟ, ਕਬੱਡੀ ਆਲ ਓਪਨ। ਚਾਰ ਟੀਮਾਂ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਾ ਫਰਵਾਈ, 34.5 ਨੰਬਰ ਫਸਟ, 1,11,000 ਨਗਦ ਪਲੱਸ ਕੱਪ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ USA plus Haryana, 34 number second, 1 lakh ਰੁਪਏ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਦੀਪ ਦਬੁਰਜੀ, 21 ਰੇਡਾਂ, 17 ਨੰਬਰ, ਰਮਦਾਸ USA ਵੱਲੋਂ ਜੀ। ਬੈਸਟ ਜਾਫੀ ਰਿਹਾ ਜੀ ਅੰਮ੍ਰਿਤ ਔਲਖਾਂ ਵਾਲਾ, 15 ਟੱਚ, 5 ਜੱਫੇ, ਸੁਰ ਸਿੰਘ ਦੀ ਟੀਮ ਵੱਲੋਂ ਜੀ। ਬੈਸਟਾਂ ਨੂੰ ਹਾਰਲੇ ਮੋਟਰਸਾਈਕਲ ਸੀਗੇ ਜੀ। ਪਲੇਅਰਾਂ ਦਾ ਪ੍ਰਦਰਸ਼ਨ: ਟੀਮ ਰਮਦਾਸ ਵੱਲੋਂ ਰੇਡਰ ਸ਼ੰਕਰ ਸੰਧਵਾਂ ਨੇ ਸੱਤ ਰੇਡਾਂ ਪਾਈਆਂ, 6 ਨੰਬਰ ਲੈਤੇ। ਜਾਫੀ ਚੱਕੀ ਰਮਦਾਸ ਨੇ 12 ਟੱਚ, ਤਿੰਨ ਜੱਫੇ ਲਾਏ। ਬੱਲਾ ਕਠਿਆਲਾ 9 ਟੱਚ, ਚਾਰ ਜੱਫੇ ਲਾਏ। ਮਨੀਸ਼ ਬਾਹੂ ਅਕਬਰਪੁਰ ਨੇ ਤਿੰਨ ਟੱਚ, ਦੋ ਜੱਫੇ ਲਾਏ। ਟੀਮ ਸੁਰ ਸਿੰਘ, ਅੰਬਾ ਸੁਰ ਸਿੰਘ ਨੇ 12 ਰੇਡਾਂ 'ਚ 8 ਨੰਬਰ ਲਏ। ਨਿੱਕਾ ਨੰਦਹੌਰ ਨੇ 10 ਰੇਡਾਂ 'ਚ 9 ਨੰਬਰ ਲਏ। ਭੀਮ ਸੁਰ ਸਿੰਘ ਨੇ ਚਾਰ ਰੇਡਾਂ 'ਚ 4 ਨੰਬਰ ਲਏ। ਮੱਖਣ ਮੱਖੀ ਨੇ ਅੱਠ ਰੇਡਾਂ ਪਾ ਕੇ 5 ਨੰਬਰ ਲਏ। ਜਾਫੀ ਰਾਜਾ ਪੱਧਰੀ ਨੇ 13 ਟੱਚ, ਦੋ ਜੱਫੇ ਲਾਏ। ਹੁਸੈਨ ਗੁੱਜਰ ਨੇ 7 ਟੱਚ, ਦੋ ਜੱਫੇ ਲਾਏ। ਇੱਥੇ ਬੁਲਾਰੇ ਸੀ ਰੁਪਿੰਦਰ ਜਲਾਲ, ਵਿਸ਼ਾਲ ਦੁੱਧਾ ਰਾਏ, ਅਰਜੀਤ ਰੰਧਾਲਾ, ਸ਼ਮਸ਼ੇਰ ਠੱਠਾ, ਬਰਿੰਦਰ ਖੇਮਕਰਨ, ਸਰਬਜੀਤ ਪ੍ਰਾਚਾ। ਪਿੰਡ ਠੱਠੀ ਜੈਮਲ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਸ਼੍ਰੋਮਣੀ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ, 45.5 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, 36 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਇੱਥੇ ਬੁਲਾਰੇ ਸੀ ਰਣਜੀਤ ਸੁੱਗਾ ਤੇ ਹਰਦਿਆਲ ਸੁੱਗਾ।
ਪਿੰਡ ਸੋਜੋ, ਜ਼ਿਲ੍ਹਾ ਨਵਾਂਸ਼ਹਿਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ all open, team Gaggi Lopo plus Sandeep Nangal Ambia kabaddi club Malwa lines Lopo, 35 number first, 1 lakh ਰੁਪਏ ਨਗਦ plus cup. Team kabaddi club DAV college Jalandhar Khirawal plus Baba Gazi Das Dhanauri, 29.5 number second, 75,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਕਾਕਾ ਸੇਖਾ ਕਲਾ, 14 ਰੇਡ 13 ਨੰਬਰ ਲੋਪੋ ਦੀ ਟੀਮ ਵੱਲੋਂ। ਜੁਆਇੰਟ ਸੁੱਖਾ ਜਿਉਣ ਵਾਲਾ ਲੋਪੋ ਦੀ ਟੀਮ ਵੱਲੋਂ ਜੀ। ਬੈਸਟ ਜਾਫੀ ਰਿਹਾ ਗੁਰੂ ਥੋਪੀਆ, 15 ਟੱਚ 7 ਜੱਫੇ ਲੋਪੋ ਦੀ ਟੀਮ ਵੱਲੋਂ। ਬੈਸਟ ਔਨ ਮੋਟਰਸਾਈਕਲ ਸੀਗਾ ਜੀ। ਖੀਰਾਵਾਲ ਪਲੱਸ ਧਨੌਰੀ ਦਾ ਜਾਫੀ ਸ਼ੇਰੂ ਧਨੌਰੀ, 11 ਟੱਚ 6 ਜੱਫੇ ਲਾਏ। ਬੁਲਾਰੇ ਸੀਗੇ ਇੱਥੇ ਸੁਖਰਾਜ ਸਿੰਘ ਰੋਡੇ। ਪਿੰਡ ਅਲੀਗੰਜ ਲਖਮੀਰਪੁਰ ਖੀਰੀ, ਉੱਤਰ ਪ੍ਰਦੇਸ਼ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਟੀਮ ਕਬੱਡੀ ਕਲੱਬ ਲੱਖਾ ਮੁਹੰਮਦੀ, 31 ਨੰਬਰ ਫਾਸਟ, 61,000 ਨਗਦ ਪਲੱਸ ਕੱਪ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ, 27.5 ਨੰਬਰ ਸੈਕੰਡ, 51,000 ਨਗਦ ਪਲੱਸ ਕੱਪ। ਬੈਸਟ ਬੋਲਿਆ ਨਹੀਂ, ਅਪਡੇਟ ਵੀ ਕੋਈ ਵੀ ਨਹੀਂ ਮਿਲੀ ਸੀਗੀ। ਇੱਥੇ ਬੁਲਾਰਾ ਸੀਗਾ ਦਿਲਬਾਗ ਗੱਜਣ ਵਾਲਾ। ਇਹ ਸੀਗੇ ਜੀ 23 ਅਕਤੂਬਰ 2025 ਦਿਨ ਵੀਰਵਾਰ ਦੇ ਕਬੱਡੀ ਕੱਪਾਂ ਦੇ ਰਿਜ਼ਲਟ, ਜੋ ਕਿ ਬਾਈ ਗੁਰਨੈਲ ਸਿੰਘ ਗਿੱਲ ਜੰਡਾਂ ਵਾਲਾ ਤੇ ਮੈਂ ਤੁਹਾਡਾ ਆਪਣਾ ਰਵੀ ਗਰਗ ਵੱਲੋਂ ਬੋਲਿਆ ਗਿਆ, ਤਿਆਰ ਕੀਤਾ ਗਿਆ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ। ਲਾਈਕ ਦਾ ਬਟਨ ਦੱਬ ਕੇ ਤੇ ਸ਼ੇਅਰ ਕਰ ਦਿਓ।